ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਦੀ ਗੜੀ ਨੂੰ ਛੱਡ ਕੇ ਮਾਛੀਵਾੜੇ ਦੇ ਜੰਗਲਾਂ 'ਚ ਜਾ ਰਹੇ ਨੇ, ਕੋਲੇ ਬਾਜ ਨਹੀਂ, ਤਾਜ ਨਹੀਂ, ਘੋੜਾ ਨਹੀਂ, ਪੈਰਾਂ ਦੇ ਵਿੱਚ ਜੋੜਾ ਨਹੀਂ। ਉਸ ਵੇਲੇ ਦੇ ਸੀਨ ਨੂੰ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਕਲਮ ਨੇ ਲਿਖਿਆ। ਮੈਂ Kuldeep chatha ਤੇ ਬਾਪੂ ਮੇਵਾ ਸਿੰਘ ਪਾਲੀਆ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਲੈ ਸਾਹ ਰੋਕ ਕੇ ਗੌਰ ਨਾਲ ਸੁਣੋ, ਦੱਸੀ ਬਾਪੂ।
ਦਸਮੇਸ਼ ਪਿਤਾ ਅੱਜ ਕਲਮ ਕੱਲੇ,
ਚਮਕੌਰ ਗੜੀ ਨੂੰ ਛੱਡ ਕੇ ਚੱਲੇ।
ਦਸਮੇਸ਼ ਪਿਤਾ ਅੱਜ ਕਲਮ ਕੱਲੇ,
ਚਮਕੌਰ ਗੜੀ ਨੂੰ ਛੱਡ ਕੇ ਚੱਲੇ।
ਭੁੱਬ ਮਾਰ ਕੇ ਕੁਦਰਤ ਰੋਈ, ਭੁੱਬ ਮਾਰ ਕੇ ਕੁਦਰਤ ਰੋਈ, ਹੋ ਮੰਜ਼ਰ ਤਖਤ ਵਾਹੀ ਦੇ।
ਹੋ ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਮੈਂ ਸਦਕੇ ਜਾਵਾਂ ਰਾਹੀ ਦੇ।
ਅੱਜ ਸੀਸ ਤੇ ਤਾਜ ਵੀ ਹੈ ਨਹੀਂ,
ਹੋ ਮੋਢੇ ਬੈਠਾ ਬਾਜ ਵੀ ਹੈ ਨਹੀਂ।
ਅੱਜ ਸੀਸ ਤੇ ਤਾਜ ਵੀ ਹੈ ਨਹੀਂ,
ਉਹ ਮੋਢੇ ਉੱਤੇ ਬਾਜ ਵੀ ਹੈ ਨਹੀਂ।
ਲੀਰਾ ਲੀਰਾ ਬਸਤਰ ਹੋ ਗਏ, ਲੀਰਾ ਲੀਰਾ ਬਸਤਰ ਹੋ ਗਏ, ਜੋਧੇ ਸੰਤ ਸਿਪਾਹੀ ਦੇ।
ਹੋ ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਹੋ ਅੱਜ ਨਾ ਹੇਠਾਂ ਨੀਲਾ ਘੋੜਾ,
ਉਹ ਪੈਰਾਂ ਦੇ ਵਿੱਚ ਹੈ ਨਹੀਂ ਜੋੜਾ।
ਅੱਜ ਨਾ ਹੇਠਾਂ ਨੀਲਾ ਘੋੜਾ,
ਉਹ ਪੈਰਾਂ ਦੇ ਵਿੱਚ ਹੈ ਨਹੀਂ ਜੋੜਾ।
ਤਿੱਖੇ ਕੰਡਿਆਂ ਪਰ ਪਾੜ ਤੇ, ਤਿੱਖੇ ਕੰਡਿਆਂ ਪਰ ਪਾੜ ਤੇ, ਹੋ ਬਾਜਾਂ ਵਾਲੇ ਮਾਹੀ ਦੇ।
ਹੋ ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਮੈਂ ਸਦਕੇ ਜਾਵਾਂ ਰਾਹੀ ਦੇ।
ਜਦੋਂ ਨੀਂਦ ਨੇ ਘੇਰਾ ਪਾਇਆ,
ਉਹ ਭੁੰਜੇ ਹੀ ਫਿਰ ਆਸਣ ਲਾਇਆ।
ਜਦੋਂ ਨੀਂਦ ਨੇ ਘੇਰਾ ਪਾਇਆ,
ਜੀ ਭੁੰਜੇ ਹੀ ਫਿਰ ਆਸਣ ਲਾਇਆ।
ਹੋ ਕਹਿੰਦਾ ਨਰਮ ਗਦੈਲੇ ਰੱਬਾ, ਕਹਿੰਦਾ ਨਰਮ ਗਦੈਲੇ ਰੱਬਾ, ਓਏ ਅੱਜ ਨੀ ਮੈਨੂੰ ਚਾਹੀਦੇ।
ਹੋ ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਹਾਂ,
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਉਹ ਸਦਕੇ ਜਾਵਾਂ ਰਾਹੀ ਦੇ।
ਹੋ ਬਿਪਤਾ ਨੂੰ ਵੀ ਬਿਪਤਾ ਪੈ ਗਈ।
ਉਹ ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਬਿਪਤਾ ਨੂੰ ਵੀ ਬਿਪਤਾ ਪੈ ਗਈ।
ਉਹ ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਸ਼ਮਲੇ ਵਾਲਾ ਜੇਰੇ ਦੇਖੇ, ਸ਼ਮਲੇ ਵਾਲਾ ਜੇਰੇ ਦੇਖੇ, ਜੋਧੇ ਸੰਤ ਸਿਪਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਮੰਜ਼ਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਫਤਿਹ।